ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਨੇ ਗੱਲਬਾਤ ਕਰਨੀ ਹੈ ਜੀ ਆਪਣੇ ਧੀਆਂ ਪੁੱਤਾਂ ਲਈ। ਦੇਖੋ, ਮੈਂ ਸਟਾਰਟਿੰਗ 'ਚ ਇੱਕ ਗੱਲ ਜ਼ਰੂਰ ਕਹੂੰਗੀ, ਸਾਡੇ ਬੱਚਿਆਂ ਨੂੰ ਇੱਕ ਵਹਿਮ ਰਹਿੰਦਾ ਵੀ ਸਾਨੂੰ ਬਾਹਰਲੀ ਦੁਨੀਆ ਜਿਹੜੀ ਉਹ ਵੱਧ ਪਿਆਰ ਕਰਦੀ ਹੈ ਘਰੋਂ ਬਾਹਰ। ਇਹ ਸਾਡੇ ਬੱਚਿਆਂ ਦੀ ਕਹਿੰਦੇ ਹੁੰਦੇ ਨੇ ਉਮਰ ਦਾ ਫਰਕ ਲਾ ਲਓ, ਤਜਰਬਾ ਨਹੀਂ ਹੁੰਦਾ, ਇਹ ਕੰਨਾਂ ਦੇ ਕੱਚੇ ਲਾ ਲਓ, ਇਹਨਾਂ ਨੂੰ ਬਚਪਨਾ ਲਾ ਲਓ, ਕੁਛ ਵੀ ਸਮਝ ਲਓ। ਪਰ ਮੈਂ ਇਹ ਗੱਲ ਕਹੂੰਗੀ ਪੁੱਤਰੋ ਬਈ ਜੋ ਸਾਨੂੰ ਕੋਈ ਪਿਆਰ ਕਰਦਾ ਹੈ, ਸਾਨੂੰ ਚਾਹੁੰਦਾ ਹੈ, ਸਾਨੂੰ ਸਹੀ ਰਸਤਾ ਦਿਖਾਉਂਦਾ ਹੈ, ਸਾਨੂੰ ਸਹੀ ਰੱਖਦਾ ਜ਼ਿੰਦਗੀ 'ਚ, ਬੈਲੈਂਸ ਬਣਾ ਕੇ ਰੱਖਦਾ, ਉਹ ਸਾਡੇ ਸਿਰਫ ਮਾਪੇ ਨੇ, ਬਾਕੀ ਬਾਅਦ ਦੀਆਂ ਗੱਲਾਂ ਨੇ। ਅੱਜ ਆਪਾਂ ਗੱਲਬਾਤ ਕਰਨੀ ਹੈ ਬੱਚਿਆਂ ਬਾਰੇ। ਮੈਂ ਫੇਰ ਕਹਿੰਦੀ ਹਾਂ, ਪਹਿਲਾਂ ਆਪਾਂ ਗੱਲ ਕਰਦੇ ਹਾਂ ਜੀ ਮੁੰਡਿਆਂ ਬਾਰੇ। ਦੇਖੋ, ਇੱਕ ਮੁੰਡਿਆਂ ਨੂੰ ਜਦੋਂ ਮੁੰਡਾ ਇੱਕ ਸਕੂਲੇ ਪਾਉਂਦੇ ਹਾਂ ਆਪਾਂ, ਹੌਲੀ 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 ਦੂਜੀ, ਤੀਜੀ, ਚੌਥੀ, ਪੰਜਵੀਂ, ਛੇਵੀਂ ਕਲਾਸ 'ਚ ਹੋ ਗਿਆ, ਉਹਨੂੰ ਹੌਲੀ ਹੌਲੀ ਕਹਿੰਦੇ ਹੁੰਦੇ ਨੇ ਦੁਨੀਆਂਦਾਰੀ ਦੀ ਹਵਾ ਲੱਗਣੀ ਸ਼ੁਰੂ ਹੋ ਜਾਂਦੀ ਆ। ਜਿਨ੍ਹਾਂ ਨੇ ਸਾਂਭਣਾ ਹੈ, ਜਿਹੜੇ ਸਾਂਭਣ ਨੂੰ ਤਿਆਰ ਬੈਠੇ ਆ, ਉਹ ਤਾਂ ਸਾਨੂੰ ਅੱਠਵੀਂ ਨੌਵੀਂ ਕਲਾਸ 'ਚ ਸਾਂਭ ਲੈਂਦੇ ਨੇ, ਜਿਹਨੇ ਸਾਨੂੰ ਆਪਣਾ ਸ਼ਿਕਾਰ ਬਣਾਉਣਾ ਹੈ। ਗੱਲ ਸਭ ਤੋਂ ਬੜੀ ਆ ਜਾਂਦੀ ਹੈ ਸੰਗਤ ਦੀ। ਮੈਂ ਹਮੇਸ਼ਾ ਗੱਲ ਬੱਚਿਆਂ ਬਾਰੇ ਬਹੁਤ ਜ਼ਿਆਦਾ ਕਰਦੀ ਰਹਿੰਦੀ ਹਾਂ। ਮੈਂ ਮੁੰਡਿਆਂ ਨੂੰ ਇਹ ਕਹਿੰਦੀ ਹਾਂ ਬਈ ਪੁੱਤਰ ਜੀ, ਜੇ ਤੁਹਾਨੂੰ ਲੱਗਦਾ ਹੈ ਕਿਤੇ ਤੁਹਾਡੀ ਸੰਗਤ ਹੈ ਜਿਹੜੀ ਉਹ ਚੱਕਵੀਂ ਹੈ, ਚੱਕਵੀਂ ਦਾ ਮਤਲਬ ਘਰਦਿਆਂ ਨੂੰ ਕੋਈ ਗੱਲ ਨਾ ਦੱਸਣ ਵਾਲੀ ਸੰਗਤ ਹੈ, ਬਾਹਰ ਮਸ਼ਕੂਲੇ ਜਿੱਦਾਂ ਸਕੂਲਾਂ 'ਚ ਟੋਲੇ ਬਣਾ ਕੇ ਖੜ੍ਹਨਾ, ਕਿਸੇ ਨਸ਼ੇ ਪੱਤੇ ਵਾਲੇ ਦਾ ਸੰਗ ਕਰਨਾ, ਕਿਸੇ ਹੋਰ ਮਾੜੇ ਇਨਸਾਨ ਦਾ ਸੰਗ ਕਰਨਾ, ਤੁਸੀਂ ਉੱਥੋਂ ਟੇਢ ਦੇ ਲਿਆ ਕਰੋ ਆਪਣੇ ਆਪ ਨੂੰ। ਮੈਂ ਮੁੰਡਿਆਂ ਨੂੰ ਕਹਿੰਦੀ ਹਾਂ ਵੀ ਉੱਥੋਂ ਟੇਢ ਦੇ ਲਿਆ ਕਰੋ। ਕੋਈ ਜ਼ਰੂਰੀ ਨਹੀਂ ਵੀ ਜਿੱਥੇ ਇਹੋ ਜਿਹੇ ਇਨਸਾਨ ਖੜ੍ਹੇ ਆ ਅਸੀਂ ਉੱਥੇ ਹੀ ਖੜ੍ਹਨਾ ਜਾ ਕੇ, ਕਿਉਂਕਿ ਉੱਥੇ ਕੁਛ ਨਹੀਂ ਹੁੰਦਾ। ਉੱਥੇ ਚਾਰ ਦਿਨ ਦੇ ਚਮਕਾਰੇ ਹੁੰਦੇ ਨੇ, ਉਹਨਾਂ ਮਸ਼ਕੂਲਿਆਂ 'ਚ ਚਾਰ ਦਿਨ ਦੇ ਚਮਕਾਰੇ ਹੁੰਦੇ ਨੇ। ਉਹਨਾਂ ਨੇ ਚੌੜ ਚੌੜ 'ਚ ਜਾਂ ਤਾਂ ਕਿਸੇ ਨਸ਼ੇ 'ਚ ਫਸ ਜਾਣਾ, ਨਸ਼ੇ ਦਾ ਸ਼ਿਕਾਰ ਹੋ ਜਾਣਾ, ਜਾਂ ਉਹਨਾਂ ਨੇ ਜਿੱਦਾਂ ਕਹਿੰਦੇ ਲੋਫਰਗਰਦੀਆਂ ਕਰਦੇ ਆ ਮੁੰਡੇ, ਗੁੱਸਾ ਨਾ ਕਰਿਓ ਮੇਰੀ ਗੱਲ ਦਾ, ਲੋਫਰਗਰਦੀਆਂ ਕਰਨੀਆਂ ਨੇ, ਕੁੜੀਆਂ ਦੇ ਪਿੱਛੇ ਕਰਨੇ ਨੇ, ਕਿਸੇ ਨੂੰ ਗਲਤ ਬੋਲਣਾ ਹੈ, ਗਾਲ ਮੰਗਾਲੀ ਹੋਣਾ ਹੈ, ਮਾਂ ਬਾਪ ਮਾਂ ਬਾਪ ਦੀ ਆਗਿਆ ਤੋਂ ਬਾਹਰ ਹੁੰਦੇ ਨੇ ਇਹੋ ਜਿਹੇ ਮੁੰਡੇ। ਮਾਂ ਬਾਪ ਨੂੰ ਘਰ ਜਾ ਕੇ ਕੋਈ ਗੱਲ ਨਹੀਂ ਦੱਸਣੀ, ਇਹ ਸਮਝਣਾ ਵੀ ਬਸ ਪਤਾ ਨਹੀਂ ਕਿੰਨਾ ਕੁ ਅਸੀਂ ਦੁਨੀਆ ਬਾਰੇ ਜਾਣ ਗਏ। ਜਿਹੜੇ ਇਹੋ ਜਿਹੇ ਮੁੰਡੇ ਹੁੰਦੇ ਨੇ ਨਾ, ਉਹ ਅੱਠਵੀਂ ਨੌਵੀਂ ਕਲਾਸ 'ਚ ਕਹਿੰਦੇ ਆ ਬਸ ਸਾਰੀ ਦੁਨੀਆ ਦਾ ਗਿਆਨ ਸਾਨੂੰ ਇਹ ਹੋ ਗਿਆ। ਪੁੱਤਰ ਜੀ, ਇੱਕ ਮਨ 'ਚ ਭੁਲੇਖਾ ਨਾ ਪਾਲ ਕੇ ਰੱਖਿਆ ਕਰੋ, ਦੁਨੀਆ ਦਾ ਗਿਆਨ ਤਾਂ ਤੁਹਾਡੇ ਪਿਓ ਨੂੰ ਨਹੀਂ ਅਜੇ ਹੋਇਆ ਹੁੰਦਾ, ਕਿਉਂਕਿ ਸਾਨੂੰ ਸਿੱਖਦਿਆਂ ਸਿੱਖਦਿਆਂ, ਦੁਨੀਆ ਸਿਖਾਉਂਦੀ ਸਿਖਾਉਂਦੀ ਅਸੀਂ ਬੁੜ੍ਹੇ ਹੋ ਜਾਂਦੇ ਹਾਂ, ਪਰ ਅਸੀਂ ਮਰਦੇ ਦਮ ਤੱਕ ਸਿੱਖਦੇ ਹੀ ਰਹਿੰਦੇ ਹਾਂ। ਸਾਨੂੰ ਹਰੇਕ ਇਨਸਾਨ ਸਿਖਾਉਂਦਾ ਹੈ। ਚੰਗੇ ਕੋਲ ਖੜਾਂਗੇ ਚੰਗੀ ਗੱਲ ਸਿਖਾਊਗਾ, ਮਾੜੇ ਕੋਲ ਖੜਾਂਗੇ ਮਾੜੀ ਗੱਲ ਸਿਖਾਊਗਾ। ਕੋਈ ਵੀ ਗੱਲ ਆਪਣੇ ਮਾਂ-ਬਾਪ ਤੋਂ ਛੁਪਾਇਆ ਨਾ ਕਰੋ। ਮੈਂ ਮੁੰਡਿਆਂ ਨੂੰ ਵੀ ਕਹਿੰਦੀ ਹਾਂ, ਮੈਂ ਮੁੰਡਿਆਂ ਨੂੰ ਕਹਿੰਦੀ ਹਾਂ ਵੀ ਮਾਂ-ਬਾਪ ਤੋਂ ਕੋਈ ਗੱਲ ਛੁਪਾਇਆ ਨਾ ਕਰੋ। ਕਈ ਵਾਰ ਤੁਹਾਨੂੰ ਦੁਨੀਆ ਇੰਨੇ ਮਾੜੇ ਪਾਸੇ ਨੂੰ ਲੈ ਜਾਂਦੀ ਹੈ ਖਿੱਚ ਕੇ, ਕਿਉਂਕਿ ਮਾੜੇ ਪਾਸੇ ਹੈ ਹੀ ਬਹੁਤ, ਕਿਹੜੇ ਕਿਹੜੇ ਦੱਸੀਏ ਤੁਹਾਨੂੰ, ਐਡੀ ਦੂਰ ਨਿਕਲ ਜਾਂਦੇ ਹੋ ਤੁਸੀਂ, ਮਾਂ-ਬਾਪ ਨੂੰ ਪਤਾ ਹੀ ਨਹੀਂ ਚੱਲਦਾ, ਕਿਉਂਕਿ ਤੁਹਾਡੇ ਚਿਹਰੇ ਵੀ ਦੋ ਹੋ ਜਾਂਦੇ ਨੇ। ਤੁਸੀਂ ਬਾਹਰ ਦੁਨੀਆ 'ਚ ਕੁਛ ਹੋਰ ਹੁੰਦੇ ਹੋ, ਘਰ ਜਾ ਕੇ ਮਾਂ-ਬਾਪ ਕੋਲ ਜਾ ਕੇ ਭੋਲੇ ਬਣ ਜਾਂਦੇ ਹੋ। ਇਹ ਨਾ ਕਦੇ ਭੁੱਲਿਓ, ਅਖੀਰ ਨੂੰ ਗਿਰਨਾ ਮਾਂ-ਬਾਪ ਦੇ ਪੈਰਾਂ 'ਚ ਹੈ, ਅਖੀਰ ਨੂੰ ਸਾਂਭਣਾ ਮਾਂ-ਬਾਪ ਨੇ ਹੀ ਹੈ। ਜਿੱਥੇ ਮਰਜ਼ੀ ਉੱਡ ਲਓ, ਅਖੀਰ ਨੂੰ ਸਾਂਭਦਾ ਸਾਨੂੰ ਕੌਣ ਹੈ? ਜਦ ਮੂੰਹ 'ਚ ਪਾਣੀ ਪੈਣ ਲੱਗ ਜਾਂਦਾ ਹੈ, ਫਿਰ ਸਾਨੂੰ ਸਾਂਭਦਾ ਕੌਣ ਹੈ? ਕੋਈ ਯਾਰ ਦੋਸਤ ਨਹੀਂ ਸਾਂਭਦਾ, ਕੋਈ ਨਹੀਂ ਲੋਕ ਸਾਂਭਦੇ, ਕੋਈ ਸਾਨੂੰ ਜਿਹੜੇ ਬਿਠਾ ਬਿਠਾ ਕੇ ਖਿਲਾਉਂਦੇ ਆ ਕੋਲੋਂ, ਜਾਂ ਸਾਨੂੰ ਪੱਟਣਾ ਅਗਲੇ ਨੇ ਕੋਲੋਂ ਦੇ ਕੇ ਪੱਟਣਾ, ਕੋਈ ਨਹੀਂ ਸਾਨੂੰ ਪੁੱਛਦਾ, ਕਿਉਂਕਿ ਅਸੀਂ ਕਿਸੇ ਦੇ ਕੁਛ ਲੱਗਦਾ ਹੀ ਨਹੀਂ। ਜੇ ਅਸੀਂ ਲੱਗਦੇ ਹਾਂ ਤਾਂ ਜੰਮਣੇ ਵਾਲਿਆਂ ਦੇ ਲੱਗਦੇ ਹਾਂ, ਜਿਨ੍ਹਾਂ ਨੇ ਸਾਡੇ ਲਈ ਤਕਲੀਫਾਂ ਝੱਲੀਆਂ, ਜਿਨ੍ਹਾਂ ਨੇ ਸਾਡੇ ਲਈ ਰਾਤਾਂ ਝਾਕੀਆਂ, ਜਿਹੜੇ ਸਾਡੇ ਲਈ ਸੰਘਰਸ਼ ਕਰਦੇ ਆ, ਜਿਹੜਿਆਂ ਨੇ ਸਾਡੇ ਲਈ ਆਪਣੇ ਸ਼ੌਂਕ ਮਾਰੇ ਆ, ਉਹ ਨੇ ਸਾਡੇ ਮਾਪੇ। ਮੈਂ ਮੁੰਡਿਆਂ ਨੂੰ ਕਹਿੰਦੀ ਹਾਂ ਬਈ ਪੁੱਤ, ਤੁਹਾਡੀ ਜ਼ਿੰਦਗੀ ਆ ਜਿਹੜੀ, ਜੇ ਤੁਸੀਂ ਸਵਰਗ ਬਣਾਉਣੀ ਆ ਤਾਂ ਮਾਂ ਬਾਪ ਨਾਲ ਹਰ ਦਿਲ ਦੀ ਗੱਲ ਕਰਿਆ ਕਰੋ। ਬਾਹਰ ਤੁਹਾਨੂੰ ਕੋਈ ਕੀ ਕਹਿੰਦਾ, ਚੰਗੀ ਗੱਲ ਕਹੀ ਹੈ ਉਹ ਵੀ ਘਰ ਆ ਕੇ ਦੱਸੋ, ਮਾੜੀ ਕਹੀ ਹੈ ਉਹ ਵੀ ਘਰ ਆ ਕੇ ਦੱਸੋ, ਠੀਕ ਹੈ? ਤੁਹਾਨੂੰ ਚੰਗੀ ਦਾ ਵੀ ਤੁਹਾਡਾ ਮਾਂ ਪਿਓ ਜਵਾਬ ਦਊਗਾ ਵੀ ਹਾਂ ਪੁੱਤ ਵਧੀਆ ਗੱਲ ਕੀਤੀ ਹੈ ਅਗਲੇ ਨੇ। ਜੇ ਤੁਹਾਨੂੰ ਮਾੜੀ ਕਿਸੇ ਨੇ ਗੱਲ ਬਾਹਰ ਕਹੀ ਹੈ ਤਾਂ ਤੁਹਾਨੂੰ ਮਾਂ ਬਾਪ ਸਹੀ ਰਸਤਾ ਦਿਖਾਊਗਾ ਵੀ ਨਾ ਪੁੱਤਰਾ, ਇਹ ਰਾਹ ਨਾ ਤੁਰ ਜੀ, ਬੜੇ ਰਾਹ ਮਾੜੇ ਨੇ ਇਹ।
ਮਾਂ ਪਿਓ ਤੁਹਾਨੂੰ ਇੱਦਾਂ ਦੀਆਂ ਗੱਲਾਂ ਕਰਨਗੇ। ਮਾਂ ਬਾਪ ਦਾ ਉਹ ਕਹਿੰਦੇ ਹੁੰਦੇ ਨੇ ਨਾ, ਜੇ ਪੁੱਤ ਘਰੋਂ ਬਾਹਰ ਹੈ, ਭਾਵੇਂ ਉਹ ਪੜ੍ਹਨੇ ਗਿਆ ਹੋਇਆ, ਮਾਂ ਬਾਪ ਦਾ ਤਾਂ ਸਿਰਫ ਘਰ ਸਰੀਰੇ ਰਹਿ ਜਾਂਦਾ, ਦਿਲ ਦਿਮਾਗ ਤਾਂ ਧੀਆਂ ਪੁੱਤਾਂ ਦੇ ਨਾਲੇ ਨਾਲ ਫਿਰੀ ਜਾਂਦਾ। ਪਤਾ ਨਹੀਂ ਕਿਉਂ ਤੁਹਾਨੂੰ ਦੁਨੀਆ 'ਤੇ ਇੰਨਾ ਭਰੋਸਾ ਹੋ ਗਿਆ। ਮੈਂ ਫੇਰ ਕਹਿੰਦੀ ਆ ਵੀ ਪਤਾ ਨਹੀਂ ਤੁਹਾਡਾ ਬਚਪਨ ਹੈ, ਪਤਾ ਨਹੀਂ ਅਜੇ ਤੁਹਾਡੇ 'ਚ ਮਚਿਓਰਟੀ ਨਹੀਂ ਆਈ, ਪਤਾ ਨਹੀਂ ਦੁਨੀਆ ਦੀਆਂ ਚਪੇੜਾਂ ਨਹੀਂ ਤੁਹਾਡੇ ਪਈਆਂ। ਬੜੀ ਦੁਨੀਆ ਭੈੜੀ ਹੈ ਬਈ। ਸੋਈ ਗੱਲਾਂ, ਮੈਂ ਮੁੰਡਿਆਂ ਨੂੰ ਫੇਰ ਕਹਿੰਦੀ ਆ ਵੀ ਪੁੱਤਰ, ਆਪਣੀਆਂ ਦੇਹਾਂ ਨੂੰ ਸਾਂਭ ਕੇ ਰੱਖੋ, ਸੋਨੇ ਵਰਗੀਆਂ ਨੇ। ਆਪਣੇ ਦਿਲ ਦਿਮਾਗਾਂ ਨੂੰ ਸਾਂਭ ਕੇ ਰੱਖੋ, ਜਿਹੜੇ ਸਹੀ ਪਾਸੇ ਨੂੰ ਅਸੀਂ ਵਰਤ ਸਕੀਏ। ਇਹਨਾਂ ਇਸ ਦੁਨੀਆ ਦੇ ਮਗਰ ਨਾ ਲੱਗੋ। ਪਿਆਰ ਕਰਨਾ ਹੈ ਤਾਂ ਆਪਣੇ ਮਾਪਿਆਂ ਨੂੰ ਕਰੋ, ਜੇ ਦੋਸਤ ਬਣਾਉਣਾ ਹੈ ਤਾਂ ਆਪਣੇ ਮਾਪਿਆਂ ਨੂੰ ਬਣਾਓ, ਠੀਕ ਹੈ। ਹੁਣ ਗੱਲ ਕਰਨ ਲੱਗੀ ਹਾਂ ਮੈਂ ਕੁੜੀਆਂ ਬਾਰੇ। ਕੁੜੀਆਂ ਵੀ ਗੁੱਸਾ ਨਾ ਕਰ ਲਿਓ ਮੇਰੀ ਗੱਲ ਦਾ, ਬਹੁਤ ਬਾਹਰ ਜਾ ਕੇ ਮਰਜ਼ੀ ਕਰਦੀਆਂ ਨੇ। ਦੇਖਦੇ ਹਾਂ ਅਸੀਂ, ਸਾਡੇ ਕੋਈ ਅੱਖਾਂ 'ਤੇ ਪੱਟੀ ਨਹੀਂ ਬੰਨੀ ਹੋਈ। ਕਈ ਵਾਰ ਅਸੀਂ ਹਰਦਮ ਦੂਏ ਨੂੰ ਦੋਸ਼ ਦੇਈ ਜਾਂਦੇ ਹਾਂ, ਫਲਾਣੇ ਦਾ ਮੁੰਡਾ ਮਾੜਾ ਹੈ, ਫਲਾਣਾ ਅਸੀਂ ਐਂ ਕਰ ਦੇਣਾ, ਧਮਕਾ ਅਸੀਂ ਐਂ ਕਰ ਦੇਣਾ, ਸਾਡੀ ਕੁੜੀ ਦਾ ਰਾਹ ਰੋਕਦਾ। ਮੈਂ ਕੁੜੀਆਂ ਨੂੰ ਵੀ ਕਹਿੰਦੀ ਹਾਂ, ਪੁੱਤ ਆਦਤਾਂ ਕਈ ਵਾਰ ਤੁਹਾਡੀਆਂ ਵੀ ਖਰਾਬ ਹੁੰਦੀਆਂ ਨੇ। ਜਦ ਅਸੀਂ ਜੁਰਤ ਨਾਲ ਤੁਰਦੇ ਹਾਂ, ਜੁਰਤ ਨਾਲ ਰਹਿੰਦੇ ਹਾਂ, ਸਾਡਾ ਸਹੀ ਪਹਿਰਾਵਾ ਹੈ, ਸਹੀ ਸਾਡਾ ਖੜਨ ਬੈਠਣ ਦਾ ਢੰਗ ਹੈ, ਸਾਡੇ ਨਾਲ ਬੋਲਣ ਤੋਂ ਪਹਿਲਾਂ ਅਗਲਾ ਸੌ ਵਾਰ ਸੋਚੂਗਾ। ਜਿਹੜੀ ਤੁਹਾਡੀ ਨਿਆਣ ਮੱਤ ਹੁੰਦੀ ਹੈ, ਇਹ ਬਹੁਤ ਛੇਤੀ ਹਰੇਕ ਚੀਜ਼ ਕਿੰਨੀ ਨੂੰ ਭਾਵੁਕ ਹੋ ਜਾਂਦੀ ਹੈ, ਕਿਉਂਕਿ ਤੁਸੀਂ ਆਪਣੇ ਆਪ 'ਤੇ ਕਾਬੂ ਰੱਖਣਾ ਹੈ। ਮੈਂ ਕੁੜੀਆਂ ਨੂੰ ਕਹਿੰਦੀ ਹਾਂ, ਤੁਸੀਂ ਆਪਣੇ ਆਪ 'ਤੇ ਕਾਬੂ ਰੱਖਣਾ ਹੈ। ਦੁਨੀਆ ਸਾਨੂੰ ਖਿੱਚਦੀ ਹੈ ਆਪਣੇ ਵੱਲ ਨੂੰ, ਦੁਨੀਆ ਸਾਨੂੰ ਖਿੱਚਦੀ ਹੈ, ਕਿਉਂਕਿ ਕਿਸੇ ਨੂੰ ਕਿਸੇ ਦੀ ਇੱਜ਼ਤ ਦੀ ਕੋਈ ਪਰਵਾਹ ਨਹੀਂ, ਸਾਨੂੰ ਵਰਤ ਕੇ ਅਗਲਾ ਗਾਹਾਂ ਹੋ ਜਾਂਦਾ। ਤੁਸੀਂ ਤੁਸੀਂ ਧਿਆਨ ਰੱਖਣਾ ਹੈ ਵੀ ਘਰ ਜਿਹੜਾ ਬਾਪੂ ਹੈ ਉਹਦੀ ਪੱਗ ਵੱਲ ਤੁਸੀਂ ਧਿਆਨ ਰੱਖਣਾ ਹੈ। ਸਾਰੇ ਪਾਸਿਓਂ ਆਪਣੇ ਆਪ ਨੂੰ ਸਮੇਟ ਕੇ ਰੱਖਿਆ ਕਰੋ। ਭਾਵੇਂ ਤੁਸੀਂ ਕਾਲਜਾਂ 'ਚ ਜਾਂਦੀਆਂ, ਭਾਵੇਂ ਤੁਸੀਂ ਸਕੂਲਾਂ 'ਚ ਜਾਂਦੀਆਂ, ਭਾਵੇਂ ਤੁਸੀਂ ਵੈਸੇ ਕਿਸੇ ਕੰਮ 'ਤੇ ਜਾਂਦੀਆਂ, ਪਤਾ ਲੱਗੇ ਵੀ ਕਿਸੇ ਦੀ ਧੀ ਜਾਂਦੀ ਹੈ। ਕਦੇ ਵੀ ਕਿਸੇ ਗੱਲ 'ਤੇ ਪਰਦਾ ਨਾ ਪਾਇਆ ਕਰੋ। ਮਾਂ ਬਾਪ ਨਾਲ, ਮੈਂ ਤਾਂ ਧੀਆਂ ਨੂੰ ਕਹਿੰਦੀ ਹਾਂ, ਮਾਂ ਬਾਪਾਂ ਨਾਲ ਮਾਂ ਬਾਪ ਨਾਲ ਦੋਸਤਾਂ ਵਾਂਗੂ ਰਿਹਾ ਕਰੋ, ਦੋਸਤਾਂ ਵਾਂਗੂ। ਜੇ ਪਿਓ ਤੋਂ ਡਰ ਲੱਗਦਾ ਤਾਂ ਮਾਂ ਨਾਲ ਖੁੱਲ੍ਹ ਕੇ ਰਿਹਾ ਕਰੋ, ਮਾਂ ਨੂੰ ਸਾਰੀ ਗੱਲ ਦੱਸਿਆ ਕਰੋ, ਕਲਾਸ ਦੀ ਵੀ, ਕਲਾਸ ਤੋਂ ਬਾਹਰ ਦੀ ਵੀ। ਸਾਡੇ ਨਾਲ ਮਾਂ ਇੱਦਾਂ ਦੇ ਬੱਚੇ ਨੇ, ਇੱਦਾਂ ਬਾਹਰ ਸਮਾਜ 'ਚ ਆਹ ਕੁਛ ਚੱਲਦਾ ਹੈ, ਕੋਈ ਤੁਹਾਡੇ ਨਾਲ ਉੱਨੀ ਇੱਕੀ ਹੁੰਦੀ ਆ ਬਾਹਰ, ਉਹ ਵੀ ਆ ਕੇ ਗੱਲ ਘਰ ਦੱਸੋ। ਕਿਉਂਕਿ ਮੈਂ ਫੇਰ ਕਹਿੰਦੀ ਹਾਂ ਬਈ ਮੁੰਡਿਆਂ ਨੂੰ ਵੀ ਮਾਂ ਬਾਪ ਹੀ ਸੰਘੀਲਦੇ ਆ, ਲਾਸਟ 'ਚ ਧੀਆਂ ਨੂੰ ਵੀ ਮਾਂ ਬਾਪ ਹੀ ਸੰਘੀਲਦੇ ਆ। ਸਾਡੇ ਨਾਲ ਬਾਹਰ ਕੋਈ ਚਲਾਕੀਆਂ ਕਰਦਾ, ਸਾਡੇ ਨਾਲ ਬਾਹਰ ਕੋਈ ਧੋਖਾ ਕਰਨਾ ਚਾਹੁੰਦਾ, ਉਹ ਕਿਸੇ ਤਰ੍ਹਾਂ ਦਾ ਵੀ ਹੋਵੇ, ਤੁਸੀਂ ਸਮਝਦਾਰ ਹੋ ਮੈਂ ਕੀ ਕਹਿੰਦੀ ਹਾਂ। ਇੱਕ ਮਾਂ ਬਾਪ ਹੀ ਵਫਾਦਾਰ ਨੇ, ਕੋਈ ਦੁਨੀਆ 'ਤੇ ਇੱਥੇ ਵਫਾਦਾਰ ਨਹੀਂ ਹੈਗਾ ਕਿ ਉਹ ਮਾਂ-ਬਾਪ ਦੀ ਤੁਸੀਂ ਇੱਜ਼ਤ ਹੋ। ਕਈ ਵਾਰ ਸਾਡੇ ਬੱਚੇ ਕੀ ਕਰਦੇ ਆ, ਬਾਹਰ ਬੜੇ ਬੜੇ ਖੂਹ ਪੱਟ ਲੈਂਦੇ ਨੇ, ਜਿੱਥੇ ਸਾਡੇ ਮਾਂ-ਬਾਪ ਦਾ ਸਿਰ ਵੀ ਝੁਕ ਜਾਂਦਾ, ਸਾਡੇ ਮਾਂ-ਬਾਪਾਂ ਦੇ ਹੱਥ ਪੱਲੇ ਧੀ ਪੁੱਤ ਵੀ ਨਹੀਂ ਰਹਿੰਦਾ, ਸਾਡੇ ਮਾਂ-ਬਾਪਾਂ ਦੇ ਪੱਲੇ ਇੱਜ਼ਤ ਵੀ ਨਹੀਂ ਰਹਿੰਦੀ, ਨਾ ਮਾਂ-ਬਾਪ ਫਿਰ ਜਿਉਂਦਿਆਂ 'ਚ ਨਾ ਮਰਦਿਆਂ 'ਚ। ਇਹੋ ਜਿਹੇ ਦੋਸਤ ਬਣਾ ਕੇ ਰੱਖਿਆ ਕਰੋ ਜਿਹੜੇ ਘਰਦਿਆਂ ਨਾਲ ਓਪਨਲੀ ਨੇ, ਜਿਹੜੇ ਘਰਦਿਆਂ ਤੋਂ, ਮੈਂ ਕੁੜੀਆਂ ਨੂੰ ਕਹਿੰਦੀ ਹਾਂ, ਜਿਹੜੀਆਂ ਕੁੜੀਆਂ ਘਰਦਿਆਂ ਤੋਂ ਪਰਦੇ ਰੱਖਦੀਆਂ ਨੇ, ਆਹ ਗੱਲ ਨਹੀਂ ਘਰ ਕਰਨੀ, ਉਹ ਗੱਲ ਨਹੀਂ ਘਰ ਕਰਨੀ, ਇਹੀਆਂ ਜਿਹੀਆਂ ਕੁੜੀਆਂ ਦਾ ਸੰਗ ਨਾ ਕਰਿਆ ਕਰੋ। ਜਿਹੜੀ ਸਾਊ ਕੁੜੀ ਹੁੰਦੀ ਹੈ ਨਾ, ਉਹ ਆਪਣੀ ਭਰਜਾਈ ਨਾਲ ਵੀ ਹਰ ਇੱਕ ਗੱਲ ਕਰੂਗੀ, ਉਹ ਆਪਣੀ ਮਾਂ ਨਾਲ ਵੀ ਹਰ ਇੱਕ ਗੱਲ ਕਰੂਗੀ, ਉਹ ਕੋਈ ਆਪਣੀ ਬੜੀ ਛੋਟੀ ਭੈਣ ਆ ਉਹਦੇ ਨਾਲ ਵੀ ਹਰ ਇੱਕ ਗੱਲ ਕਰੂਗੀ। ਜਿਹੜੀ ਕੁੜੀ ਬਾਹਰ ਆਜ਼ਾਦ ਹੈ, ਮਰਜ਼ੀਆਂ ਕਰਦੀ ਹੈ, ਉਹ ਕਦੇ ਵੀ ਘਰ ਆ ਕੇ ਕੋਈ ਗੱਲ ਨਹੀਂ ਕਰੂਗੀ, ਉਹ ਗੁੰਮ ਸੁਭਾਅ ਦੀ ਹੋਊਗੀ। ਫਿਰ ਅਖੀਰ ਨੂੰ ਭਾਵੇਂ ਗੁੰਮ ਹੈ ਕੋਈ ਚਲਾਕ ਹੈ, ਅਖੀਰ ਨੂੰ ਫੇਰ ਮਾਂ-ਬਾਪ ਨੇ ਸਾਂਭਣਾ, ਪਰ ਜਾਨੂੰ ਸਿਰ 'ਚ ਸਵਾਹ ਪੈ ਚੁੱਕੀ ਹੁੰਦੀ ਹੈ, ਫਿਰ ਕੋਈ ਹੀਲਾ ਨਹੀਂ ਹੁੰਦਾ। ਸੋ ਇਹੀ ਗੱਲਾਂ ਨੇ, ਮੇਰੀਆਂ ਗੱਲਾਂ ਦਾ ਬੁਰਾ ਨਾ ਮਨਾਇਆ ਕਰੋ। ਸੋ ਇਹੀ ਗੱਲਾਂ, ਰਿਕੁਐਸਟ ਹੈ ਤੁਹਾਡੇ ਮੂਹਰੇ, ਧੀਆਂ ਨੂੰ ਵੀ ਪੁੱਤਾਂ ਨੂੰ ਵੀ, ਵੀ ਪੁੱਤ ਜੇ ਤੁਸੀਂ ਸੁਖੀ ਜੀਵਨ ਬਤੀਤ ਕਰਨਾ ਹੈ ਤਾਂ ਮਾਂ-ਬਾਪ ਦੇ ਦੋਸਤ ਬਣ ਕੇ ਰਹੋ। ਮਾਂ-ਬਾਪ ਨੂੰ ਹਰ ਇੱਕ ਦਿਲ ਦੀ ਗੱਲ ਦੱਸੋ, ਮਾਂ-ਬਾਪ ਸੁਣਦਾ ਹੈ। ਪਰ ਮੈਂ ਮਾਂ-ਬਾਪਾਂ ਨੂੰ ਵੀ ਕਹਿੰਦੀ ਹਾਂ ਲਾਸਟ 'ਚ, ਆਪਣੀ ਆਕੜ ਨਾ ਰੱਖਿਆ ਕਰੋ ਮਾਂ-ਬਾਪਾਂ ਵਾਲੀ। ਤੁਸੀਂ ਮਾਂ-ਬਾਪ ਹੋ, ਤੁਸੀਂ ਮਾਂ-ਬਾਪ ਹੀ ਰਹਿਣਾ ਹੈ। ਤੁਸੀਂ ਬੱਚਿਆਂ ਦੀ ਹਰ ਇੱਕ ਗੱਲ ਸੁਣਿਆ ਕਰੋ ਔਰ ਉਹਨਾਂ ਨੂੰ ਪੁੱਛਿਆ ਕਰੋ ਪਿਆਰ ਨਾਲ, ਆਕੜ ਨਾਲ ਨਹੀਂ। ਬੱਚੇ ਸਾਡੇ ਸਾਡੇ ਕੋਲ ਢਿੱਡ ਫੋਲਣਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ। ਕੋਈ ਬੋਲਦਿਆਂ ਕੋਲੋਂ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।